ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਨੋ ਟਾਇਮ, ਜਿਸ ਨੂੰ ਲਿਖਿਆ ਹੈ ਕੇ ਐਲ ਗਰਗ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਬਾਬੂ ਕਿਸ਼ੋਰ ਸਹਾਇ ਤੇ ਉਸ ਦੀ ਪਤਨੀ ਨੇ ਅਮਰੀਕਾ ਪਹੁੰਚਦਿਆਂ ਹੀ ਆਪਣੇ ਪੁੱਤ ਨੂੰਹ ਨੂੰ ਤਾੜਨਾ ਕਰਦਿਆਂ ਕਹਿ ਦਿੱਤਾ ਸੀ, ਦੇਖੋ ਸਾਊ, ਅਸੀਂ ਵਿਹਲੇ ਨਹੀਂ ਬਹਿ ਸਕਦੇ, ਸਾਨੂੰ ਕੋਈ ਨਾ ਕੋਈ ਆਹਰ ਚਾਹੀਦਾ ਹੈ। ਸਮਝਦੇ ਆ ਨਾ, ਕੋਈ ਨਾ ਕੋਈ ਬਿਜੀ ਰਹਿਣ ਦਾ ਆਹਰ। ਸੁਣਦਿਆਂ ਹੀ ਪੁੱਤ ਨੂੰਹ ਤਾੜੀ ਮਾਰ ਕੇ ਹੱਸ ਪਏ। ਕਿਸ਼ੋਰ ਸਹਾਇ ਨੂੰ ਉਹਨਾਂ ਦਾ ਇਸ ਤਰ੍ਹਾਂ ਤਾੜੀ ਮਾਰ ਕੇ ਹੱਸਣਾ ਭਾਵੇਂ ਓਪਰਾ-ਓਪਰਾ ਜਿਹਾ ਲੱਗਿਆ ਸੀ, ਪਰ ਉਬਾਸਰ ਕੇ ਉਹਨਾਂ ਕੁਝ ਨਹੀਂ ਸੀ ਆਖਿਆ। ਉਹਨਾਂ ਦਾ ਦਿਲ ਰੱਖਣ ਲਈ ਭਾਵੇਂ ਨੂੰਹ ਪੁੱਤ ਨੇ ਉੱਪਰੋਂ-ਉੱਪਰੋਂ ਕਹਿ ਵੀ ਦਿੱਤਾ ਸੀ, ਬਾਊ ਜੀ, ਤੁਸੀਂ ਵਿਜ਼ਟਰ ਵੀਜ਼ੇ 'ਤੇ ਆਏ ਹੋ, ਇਸ ਹਾਲਤ 'ਚ ਤੁਹਾਨੂੰ ਕਿਹੜਾ ਕੰਮ ਲੱਭ ਦਈਏ, ਪੱਕੇ ਆਉਂਗੇ ਤਾਂ ਹੋਰ ਗੱਲ ਹੈ। ਹਾਲ ਦੀ ਘੜੀ ਤਾਂ ਤੁਸੀਂ ਰੱਜ-ਰੱਜ ਕੇ ਆਰਾਮ ਕਰੋ, ਅਮਰੀਕਾ ਦੀ ਸੈਰ ਮਾਣੋ ਤੇ ਤੁਰਦੇ ਲੱਗੋ। ਉਹ ਕਹਿੰਦੇ-ਕਹਿੰਦੇ ਝੇਪ ਖਾ ਗਏ, ਪਰ ਫੇਰ ਝੱਟ ਹੀ ਕਹਿਣ ਲੱਗੇ, ਆਪਣੇ ਘਰ ਦੇ ਹੀ ਕੰਮ ਬਥੇਰੇ ਨੇ, ਉਹੀ ਨਹੀਂ ਮੁੱਕਣੇ ਤੁਹਾਥੋਂ। ਮੀਨਜ਼ ਹੂਵਰ ਕਰਨਾ, ਬਾਥਰੂਮਾਂ ਦੀ ਸਫਾਈ ਕਰਨਾ, ਝਾੜ-ਪੂੰਝ, ਕਿਚਨ ਗਾਰਡਨ ਦਾ ਕੰਮ ਵਗੈਰਾ ਵਗੈਰਾ। ਹੁਣ ਆਏ ਆਂ ਤਾਂ ਕੁਛ ਦਿਨ ਮੰਮੀ ਦੇ ਹੱਥਾਂ ਦੇ ਪਰੌਂਠੇ ਵੀ ਛਕ ਲਵਾਂਗੇ, ਤਾਜ਼ੀ ਸਬਜ਼ੀ ਭਾਜੀ ਮਿਲ ਜਾਇਆ ਕਰੂ ਖਾਣ ਨੂੰ। ਲਓ, ਰਸੋਈ ਵੀ ਅੱਜ ਤੋਂ ਮੰਮੀ ਦੇ ਹਵਾਲੇ। ਉੱਨੀ ਕਰੋ ਵੀਹ ਕਰੋ, ਅਸੀਂ ਤਾਂ ਸਵੇਰ ਦੇ ਕੰਮ 'ਤੇ ਗਏ ਤਰਕਾਲਾਂ ਵੇਲੇ ਮੁੜਿਆ ਕਰਨਾ। ਬੱਚੇ ਵੀ ਦੁਪਹਿਰੋਂ ਬਾਅਦ ਹੀ ਸਕੂਲੋਂ ਮੁੜਿਆ ਕਰਨਗੇ। ਮੇਰੇ ਲਈ ਤਾਂ ਗਾਰਡਨ ਦਾ ਕੰਮ ਹੀ ਬਹੁਤ ਹੈ, ਨਾਲੇ ਮੇਰਾ ਸ਼ੌਕ ਪੂਰਾ ਹੁੰਦਾ ਰਹੂ। ਕਿਸ਼ੋਰ ਬਾਬੂ ਨੇ ਵੀ ਝੱਟ ਸਹਿਮਤੀ ਪ੍ਰਗਟ ਕਰਦਿਆਂ ਕਹਿ ਹੀ ਦਿੱਤਾ ਸੀ। ਦੋ ਤਿੰਨ ਦਿਨ ਸਫ਼ਰ ਦਾ ਥਕੇਵਾਂ ਲਹਿ ਜਾਣ 'ਤੇ ਕਿਸ਼ੋਰ ਬਾਬੂ ਦੇ ਹੱਥਾਂ 'ਚ ਖੁਰਕ ਜਿਹੀ ਹੋਣ ਲੱਗ ਪਈ। ਉਸ ਨੇ ਗਾਰਡਨ ਦਾ ਚੱਕਰ ਲਗਾਇਆ, ਆਲਾ-ਦੁਆਲਾ ਵਾਚਿਆ। ਉਸ ਦੀ ਪਾਰਖੂ ਅੱਖ ਨੇ ਝੱਟ ਤਾੜ ਲਿਆ ਕਿ ਉਹਨਾਂ ਦੇ ਦੋ ਵੱਡੇ ਰੁੱਖਾਂ ਦੀਆਂ ਟਹਿਣੀਆਂ ਗੁਆਂਢੀ ਦੇ ਗਾਰਡਨ ਤੱਕ ਖੱਲਰੀਆਂ ਪਈਆਂ ਸੀ। ਉਸ ਨੇ ਸੋਚਿਆ, ਕਿਉਂ ਨਾ ਇਹਨਾਂ ਨੂੰ ਸਾਂਗਣ ਤੋਂ ਹੀ ਗਾਰਡਨ ਦੇ ਕੰਮ ਦੀ ਸ਼ੁਰੂਆਤ ਕੀਤੀ ਜਾਵੇ। ਹਲਕੀ-ਹਲਕੀ ਧੁੱਪ ਨਿਕਲੀ ਹੋਈ ਸੀ। ਕਿਸ਼ੋਰ ਬਾਬੂ ਦੇ ਰੁੱਖ 'ਤੇ ਚੜ੍ਹਦਿਆਂ ਹੀ ਧੁੱਪ ਗਾਇਬ ਹੋਣ ਲੱਗੀ। ਪਤਾ ਨਹੀਂ ਕਿੱਧਰੋਂ ਅਚਾਨਕ ਬੱਦਲ ਹੋਣੇ ਸ਼ੁਰੂ ਹੋ ਗਏ। ਦੇਖਦਿਆਂ ਹੀ ਦੇਖਦਿਆਂ ਘੁੱਪ ਹਨੇਰਾ ਛਾ ਗਿਆ ਸੀ। ਕਿਸ਼ੋਰ ਬਾਬੂ ਨੇ ਹੱਥ 'ਚ ਫੜੀ ਆਰੀ ਨਾਲ ਟਹਿਣੀਆਂ ਸਾਂਗਣੀਆਂ ਸ਼ੁਰੂ ਕਰ ਦਿੱਤੀਆਂ। ਦੋ ਚਾਰ ਟਹਿਣੀਆਂ ਹੀ ਵੱਢੀਆਂ ਸਨ ਕਿ ਗੁਆਂਢੀਆਂ ਦੇ ਬੱਚਿਆਂ ਦੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ।
ਪਤਲੇ ਜਿਹੇ ਹਨੇਰੇ ਵਿੱਚ ਕਿਸ਼ੋਰ ਬਾਬੂ ਨੇ ਦੇਖਿਆ ਕਿ ਸੱਤ-ਅੱਠ ਕੁ ਵਰ੍ਹਿਆਂ ਦੇ ਮੁੰਡੇ-ਕੁੜੀ ਗੁਆਂਢੀਆਂ ਦੇ ਬਰਾਮਦੇ 'ਚ ਖਲੋਤੇ ਉੱਚੀ-ਉੱਚੀ ਬੋਲ ਰਹੇ ਸਨ। "Daddy, monkey in the tree. Daddy, come soon and see a monkey in the tree. Daddy, monkey in the tree." ਬੱਚਿਆਂ ਦੀਆਂ ਆਵਾਜ਼ਾਂ ਸੁਣ ਕੇ ਝੱਟ ਹੀ ਇੱਕ ਲੰਮਾ ਜਿਹਾ ਕਾਲਾ ਅਮਰੀਕੀ ਬਰਾਮਦੇ 'ਚ ਆਣ ਪ੍ਰਗਟ ਹੋਇਆ। ਉਸ ਦੇ ਆਉਂਦਿਆਂ ਹੀ ਬੱਚੇ ਫੇਰ ਕੂਕਣ ਲੱਗ ਪਏ ਸਨ। "See there, daddy, monkey in the tree." ਕਾਲੇ ਨੂੰ ਸਮਝਦਿਆਂ ਦੇਰ ਨਾ ਲੱਗੀ। ਉਸ ਨੇ ਝੱਟ ਹੀ ਕਹਿ ਦਿੱਤਾ, "No, no, there is no monkey in the tree. No monkey, no monkey." ਸੁਣ ਕੇ ਕਿਸ਼ੋਰ ਬਾਬੂ ਨੂੰ ਅੰਤਾਂ ਦਾ ਗੁੱਸਾ ਚੜ੍ਹਿਆ। ਕੱਟੋ ਤਾਂ ਖੂਨ ਨਹੀਂ ਵਾਲੀ ਗੱਲ ਹੋਈ ਪਈ ਸੀ। ਉਹ ਗੁੱਸਾ ਵਿੱਚੇ ਵਿੱਚ ਪੀਂਦਿਆਂ ਝੱਟ ਹੀ ਰੁੱਖ ਤੋਂ ਉਤਰ ਕੇ ਬਾੜ ਕੋਲ ਆ ਖੜੋਤਾ। ਦੋਵਾਂ ਘਰਾਂ ਦੇ ਗਾਰਡਨਾਂ ਨੂੰ ਵੰਡਣ ਵਾਲੀ ਚਾਰ ਕੁ ਫੁੱਟ ਉੱਚੀ ਬਾੜ ਸੀ। ਬਾੜ ਕੋਲ ਖੜੋਤੇ ਇੱਕ ਦੂਜੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ। ਕਿਸ਼ੋਰ ਬਾਬੂ ਨੂੰ ਬਾੜ ਕੋਲ ਖਲੋਤਾ ਦੇਖ ਕੇ ਕਾਲਾ ਤੇ ਉਸਦੇ ਬੱਚੇ ਵੀ ਦੂਜੇ ਪਾਸੇ ਬਾੜ ਕੋਲ ਆ ਖੜੋਤੇ ਸਨ। ਇਸ ਤੋਂ ਪਹਿਲਾਂ ਕਿ ਕਾਲਾ ਕੁਝ ਕਹਿੰਦਾ, ਭਰਿਆ ਪੀਤਾ ਕਿਸ਼ੋਰ ਬਾਬੂ ਬੋਲਿਆ, "ਆਪਾਂ ਸਾਰੇ ਬਾਂਦਰਾਂ ਦੀ ਹੀ ਔਲਾਦ ਹਾਂ। Man himself was a monkey once." ਇਹ ਬੱਚੇ ਵੀ। ਬੋਲਦਿਆਂ ਉਸ ਦੇ ਮੂੰਹ 'ਚੋਂ ਥੁੱਕ ਡਿੱਗਣ ਲੱਗ ਪਿਆ ਸੀ। ਬੱਚਿਆਂ ਦੀ ਤਮੀਜ਼, ਸ਼ਿਸ਼ਟਾਚਾਰ ਕਿੱਥੇ ਗਿਆ? ਉਸ ਲੰਬਾ ਸਾਹ ਖਿੱਚ ਕੇ ਫਿਰ ਆਖਿਆ, "ਸੌਰੀ, ਇਹ ਬੱਚੇ ਆਜ਼ਾਦੀ 'ਚ ਸਾਹ ਲੈਣੋਂ ਗਿੱਝ ਗਏ ਹਨ। ਸਧਾਰਨ ਸ਼ਿਸ਼ਟਾਚਾਰ ਦੀ ਪਰਵਾਹ ਨਹੀਂ ਕਰਦੇ। ਮੁਫ਼ਤ ਮਿਲੀ ਆਜ਼ਾਦੀ ਦਾ ਲਾਹਾ ਲੈ ਲੈਂਦੇ ਹਨ। ਆਜ਼ਾਦੀ ਸਾਡੇ ਵਾਂਗ ਲਹੂ ਵੇਚ ਕੇ ਲਈ ਹੁੰਦੀ ਤਾਂ ਇਹਨਾਂ ਨੂੰ ਸਮਝ ਹੁੰਦੀ। Sorry, very sorry." ਸੁਣਦਿਆਂ ਹੀ ਕਿਸ਼ੋਰ ਬਾਬੂ ਦਾ ਗੁੱਸਾ ਪਤਾ ਨਹੀਂ ਕਿੱਥੇ-ਕਿੱਥੇ ਕਾਫ਼ਰ ਹੋ ਗਿਆ ਸੀ। "I am Mister Lal's father from India." ਉਸ ਝੱਟ ਹੀ ਆਪਣਾ ਤਾਰੁਫ਼ ਕਰਵਾ ਦਿੱਤਾ। "I am Richard and these are my kids." Richard ਨੇ ਸਿਰ ਖੁਰਕਦਿਆਂ ਗੱਲ ਸ਼ੁਰੂ ਕੀਤੀ, "ਗੁਲਾਮ ਕੌਮਾਂ ਮਿਹਨਤੀ ਹੁੰਦੀਆਂ, ਸਗੋਂ ਗੁਲਾਮ ਕੌਮਾਂ ਹੀ ਮਿਹਨਤੀ ਹੁੰਦੀਆਂ ਨੇ। ਅਸੀਂ ਆਜ਼ਾਦੀ ਦੀ ਵੱਡੀ ਕੀਮਤ ਤਾਰੀ ਹੈ, ਇੰਡੀਆ ਨੇ ਵੀ ਤਾਰੀ ਹੈ। ਅਸੀਂ ਤੇ ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਕਿਹੜੇ ਜ਼ਫ਼ਰ ਝੱਲ ਕੇ ਆਜ਼ਾਦੀ ਲਈ। ਇਹਨਾਂ ਬੱਚਿਆਂ ਨੂੰ ਆਜ਼ਾਦੀ ਮੁਫ਼ਤ 'ਚ ਮਿਲ ਗਈ ਹੈ। ਇਸ ਉਮਰ 'ਚ ਵੀ ਤੁਸੀਂ ਇੰਨੀ ਮਿਹਨਤ ਕਰ ਲੈਂਦੇ ਹੋ?" ਕਾਲੇ ਦੀਆਂ ਗੱਲਾਂ ਤੋਂ ਉਹਦੀ ਸਿਆਣਪ ਝਰ-ਝਰ ਪੈਂਦੀ ਸੀ। ਕਿਸ਼ੋਰ ਬਾਬੂ ਨੇ ਝੱਟ ਹੀ ਪੁੱਛ ਲਿਆ, "ਕੀ ਕੰਮ-ਕਾਰ ਕਰਦੇ ਹੋ ਤੁਸੀਂ?" ਕੰਮ ਚਲਾਊ ਅੰਗਰੇਜ਼ੀ ਕਿਸ਼ੋਰ ਬਾਬੂ ਬੋਲ ਹੀ ਲੈਂਦਾ ਸੀ।
I am a sewerage worker." ਕਾਲੇ ਰਿਚਰਡ ਨੇ ਛਾਤੀ ਤਾਣ ਕੇ ਆਖਿਆ। ਸੀਵਰੇਜ ਵਰਕਰ ਸੁਣਦਿਆਂ ਹੀ ਕਿਸ਼ੋਰ ਬਾਬੂ ਦਾ ਉਤਸ਼ਾਹ ਮੱਠਾ ਪੈ ਗਿਆ। ਝਟਪਟ ਹੀ ਉਸਦੇ ਮਨ ਦੀ ਸਕਰੀਨ 'ਤੇ ਇੰਡੀਆ 'ਚ ਸੀਵਰੇਜ ਸਾਫ਼ ਕਰਨ ਵਾਲੇ ਸਫ਼ਾਈ ਵਰਕਰਾਂ ਦੀ ਤਸਵੀਰ ਉੱਭਰਨੀ ਸ਼ੁਰੂ ਹੋ ਗਈ ਸੀ। ਫਟੀਆਂ-ਖੁੱਥੀਆਂ ਪੈਂਟਾਂ, ਪੈਰੀਂ ਕੈਂਚੀ ਮਾਰਕਾ ਚੱਪਲਾਂ ਤੇ ਹੱਥਾਂ 'ਚ ਫੜੀਆਂ ਲੋਹੇ ਦੀਆਂ ਲੰਮੀਆਂ-ਲੰਮੀਆਂ ਰਾਡਾਂ ਵਾਲੇ ਬੰਦੇ ਅਚਾਨਕ ਹੀ ਉਹਦੀਆਂ ਅੱਖਾਂ ਮੂਹਰੇ ਨਮੂਦਾਰ ਹੋਣੇ ਸ਼ੁਰੂ ਹੋ ਗਏ ਸਨ। ਪਲ ਦੀ ਪਲ ਉਸਨੂੰ ਉੱਥੇ ਖੜ੍ਹਾ ਹੋਣਾ ਔਖਾ-ਔਖਾ ਲੱਗਣ ਲੱਗ ਪਿਆ। "ਓਕੇ, ਸੀ ਯੂ," ਆਖ ਉਸਨੇ ਉਹਨਾਂ ਤੋਂ ਵਿਦਾ ਲਈ। "ਸੌਰੀ ਮੰਕੀ ਅੰਕਲ," ਬੱਚਿਆਂ ਨੇ ਅੰਦਰ ਜਾਣ ਤੋਂ ਪਹਿਲਾਂ ਕਹਿ ਦਿੱਤਾ ਸੀ। ਉਸਦਾ ਪਤਾ ਨਹੀਂ ਕਿਉਂ ਅਮਰੀਕਾ ਆਉਣ ਦਾ ਚਾਅ ਤੇ ਉਤਸ਼ਾਹ ਅਚਾਨਕ ਹੀ ਮੱਠਾ ਪੈਣ ਲੱਗ ਪਿਆ ਸੀ। ਘੜੀ-ਮੁੜੀ ਕਾਲਾ ਰਿਚਰਡ ਤੇ ਉਸਦੇ ਕਾਲੇ-ਕਾਲੇ ਬੱਚੇ ਉਸਦੀਆਂ ਅੱਖਾਂ ਮੂਹਰੇ ਘੁੰਮਣ ਲੱਗ ਪਏ ਸਨ। ਉਸਦੇ ਅੰਦਰ ਪਤਾ ਨਹੀਂ ਕਿਹੋ ਜਿਹਾ ਭਾਵ ਜਾਗਣ ਲੱਗ ਪਿਆ ਸੀ, ਜੋ ਉਸਨੂੰ ਚੰਗਾ-ਚੰਗਾ ਨਹੀਂ ਸੀ ਲੱਗ ਰਿਹਾ। ਹਾਲੇ ਵੀ ਬੱਚੇ ਉਸਨੂੰ ਮੰਕੀ ਅੰਕਲ ਕਹਿ ਰਹੇ ਸਨ। ਇਹ ਕਾਹਦੀ ਤੇ ਕਿਹੋ ਜਿਹੀ ਆਜ਼ਾਦੀ ਮਿਲੀ ਹੈ ਇੱਥੋਂ ਦੇ ਬੱਚਿਆਂ ਨੂੰ? ਸਾਡਾ ਕੋਈ ਜਵਾਕ ਇਹੋ ਜਿਹੀ ਗੱਲ ਕਰਦਾ ਤਾਂ ਮਾਰ-ਮਾਰ ਚਪੇੜਾਂ ਮੂੰਹ 'ਤੇ ਚਿੱਬ ਪਾ ਦਿੰਦੇ, ਤੇ ਇਹ ਸੀਵਰੇਜ ਵਰਕਰ ਬੱਚਿਆਂ ਦੀ ਆਜ਼ਾਦੀ ਦੀਆਂ ਗੱਲਾਂ ਕਰੀ ਜਾਂਦਾ। ਬਾਬੂ ਕਿਸ਼ੋਰ ਸਹਾਇ ਪਤਾ ਨਹੀਂ ਕਿਹੜੀ ਉਧੇੜ-ਬੁਣ ਕਰੀ ਜਾਂਦਾ ਰਿਹਾ ਸ਼ਾਮ ਤੱਕ। ਮੀਂਹ ਪੈਂਦੇ 'ਚ ਜਦੋਂ ਸ਼ਾਮੀਂ ਉਹਦੇ ਪੁੱਤ-ਨੂੰਹ ਘਰ ਮੁੜੇ ਤਾਂ ਉਸ ਤੋਂ ਪਹਿਲਾਂ ਉਸਦੇ ਦੋਵੇਂ ਪੋਤੇ ਸਕੂਲੋਂ ਵਾਪਸ ਆ ਚੁੱਕੇ ਸਨ। ਉਹਨਾਂ ਆਪਣੇ ਪੋਤਿਆਂ ਤੋਂ ਪੁੱਛਿਆ, "Who are our neighbours?" "Grandpa, they are very naughty people." Naughty kids ਸੁਣ ਕੇ ਉਸਨੂੰ ਕੁਝ-ਕੁਝ ਤਸੱਲੀ ਹੋਈ। ਉਸ ਘਰ ਵਾਪਸ ਆਏ ਆਪਣੇ ਪੁੱਤਰ ਨੂੰ ਪੁੱਛਿਆ, "ਆਪਣਾ ਗੁਆਂਢੀ ਕਾਲਾ ਸੀਵਰੇਜ ਵਰਕਰ ਹੈ?" "Sewerage worker?" ਉਸਦੇ ਚਿਹਰੇ 'ਤੇ ਘਿਰਣਾ ਦੇ ਭਾਵ ਸਫਲ ਝਲਕ ਰਹੇ ਸਨ। "ਸੋ ਵਟ ਡੈਡੀ? ਇੱਥੇ ਕੋਈ ਕੰਮ ਛੋਟਾ-ਵੱਡਾ ਨਹੀਂ। ਕੰਮ ਕੰਮ ਹੀ ਹੁੰਦਾ। ਨੋ ਬਿੱਗ, ਨੋ ਸਮਾਲ। ਹਰ ਕੰਮ ਦੀ ਕਦਰ ਹੈ। ਇੰਡੀਆ ਤਾਂ ਹੀ ਤਾਂ ਅੱਗੇ ਨਹੀਂ ਵਧ ਰਿਹਾ। ਅਸੀਂ ਅਜੇ ਹੀ ਵੱਡੇ-ਛੋਟੇ ਕੰਮ ਦੀ ਹੈਂਕੜ ਤੇ ਨਫ਼ਰਤ ਦੇ ਏਕੜਾਂ 'ਚ ਖੋਭੇ ਪਏ ਹਾਂ। ਨਿਕਲ ਹੀ ਨਹੀਂ ਰਹੇ। ਮਾੜੀ ਗੱਲ ਇਹ ਹੈ ਕਿ ਇਸ 'ਚੋਂ ਨਿਕਲਣ ਦਾ ਯਤਨ ਵੀ ਨਹੀਂ ਕਰ ਰਹੇ। ਰਿਚਰਡ ਮੇਰਾ ਮਿੱਤਰ ਹੈ, ਸਿਆਣਾ ਬੰਦਾ ਹੈ। ਅਸੀਂ ਇੱਕ ਦੂਜੇ ਦੀ ਇੱਜ਼ਤ ਵੀ ਕਰਦੇ ਹਾਂ।" ਆਪਣੇ ਪੁੱਤਰ ਦੀਆਂ ਗੱਲਾਂ ਸੁਣ ਕੇ ਕਿਸ਼ੋਰ ਸਹਾਇ ਨੂੰ ਮਨ ਹੀ ਮਨ ਕੌਫਤ ਜਿਹੀ ਹੋਣ ਲੱਗ ਪਈ ਸੀ। ਇਸ ਤੋਂ ਝੱਟ ਹੀ ਬਾਅਦ ਰਿਚਰਡ ਪਰਿਵਾਰ ਵੱਲੋਂ ਕਿਸ਼ੋਰ ਸਹਾਇ ਦੇ ਪਰਿਵਾਰ ਨੂੰ ਸੰਡੇ 'ਤੇ ਡਿਨਰ ਦਾ ਸੱਦਾ ਆ ਗਿਆ।
ਉਹ ਕਿਸ਼ੋਰ ਸਹਾਏ ਹੁਰਾਂ ਦੀ ਆਮਦ ਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਸਨ। ਕਿਸ਼ੋਰ ਸਹਾਏ ਬਹੁਤ ਹੀ ਅਡਾਉਣੀ ਸਥਿਤੀ 'ਚ ਸੀ। ਉਹ ਰਿਚਰਡ ਦੇ ਘਰ ਬਿਲਕੁਲ ਵੀ ਜਾਣਾ ਨਹੀਂ ਸੀ ਚਾਹੁੰਦਾ, ਪਰ ਨੂੰਹ ਪੁੱਤ ਨੂੰ ਖੁੱਲ੍ਹ ਕੇ ਜਵਾਬ ਨਹੀਂ ਸੀ ਦੇ ਸਕਦਾ। ਮੂੰਹ ਰੱਖਣ ਲਈ ਉਸ ਨੇ ਹਾਂ ਕਰ ਦਿੱਤੀ, ਪਰ ਇੱਕ ਵਾਰ ਵੀ ਨਾ ਚਾਹੁੰਦਿਆਂ ਵੀ ਉਸ ਦੇ ਮੂੰਹੋਂ ਨਿਕਲ ਹੀ ਗਿਆ, "Richard is a sewerage worker." "Daddy, ਇਹ ਗੱਲਾਂ ਛੱਡੋ ਹੁਣ। ਅਮਰੀਕਾ ਆਉਣਾ ਹੋਵੇ ਤਾਂ ਇੰਡੀਆ ਵਾਲੀਆਂ ਗੱਲਾਂ ਉੱਥੇ ਹੀ ਛੱਡ ਕੇ ਆਇਆ ਕਰੋ। Do as the Romans do." Richard ਪਰਿਵਾਰ ਨੇ ਉਹਨਾਂ ਦੀ ਚੰਗੀ ਆਓ-ਭਗਤ ਕੀਤੀ। ਚੰਗਾ ਖਾਣਾ ਬਣਾਇਆ। ਬੀਅਰ ਵਿਸਕੀ ਦਾ ਵੀ ਪ੍ਰਬੰਧ ਕੀਤਾ। ਰਿਚਰਡ ਦੇ ਬੱਚੇ ਹੁਣ ਵੀ ਉਸ ਨੂੰ ਮੰਕੀ ਅੰਕਲ ਆਖ-ਆਖ ਕੇ ਬੁਲਾਉਂਦੇ ਰਹੇ। ਪਲ ਦੀ ਪਲ ਉਹ ਔਖਾ ਮਹਿਸੂਸ ਕਰਦਾ, ਪਰ ਫੇਰ ਵੀ ਜਲਦੀ ਹੀ ਸਹਿਜ ਹੋ ਜਾਂਦਾ। ਦੋ ਕੁ ਪੈੱਗ ਪੀ ਕੇ ਕਿਸ਼ੋਰ ਬਾਬੂ ਥੋੜ੍ਹਾ ਸੌਖਾ ਮਹਿਸੂਸ ਕਰਨ ਲੱਗ ਪਿਆ। "ਤੁਸੀਂ ਤਾਂ ਸਲੇਵਰੀ ਬਹੁਤ ਇੰਜੁਆਏ ਕੀਤੀ ਹੋਣੀ?" ਅਚਾਨਕ ਉਸ ਦੇ ਮੂੰਹੋਂ ਨਿਕਲ ਗਿਆ। ਰਿਚਰਡ ਨੇ ਉਸ ਦੀ ਗੱਲ ਦਾ ਬੁਰਾ ਨਹੀਂ ਮਨਾਇਆ। ਚੰਗੀ ਮਹਿਮਾਨ-ਨਿਵਾਜ਼ੀ ਦਾ ਸਬੂਤ ਦਿੰਦਿਆਂ ਉਸ ਆਖਿਆ, "It's a part history now. ਅਸੀਂ ਸਭ ਕਾਲੇ ਇਸ ਨੂੰ ਭੁਲਾਉਣ ਦਾ ਯਤਨ ਕਰ ਰਹੇ ਹਾਂ। ਗੋਰੇ ਵੀ ਭੁੱਲਣਾ ਚਾਹੁੰਦੇ ਨੇ। ਇਸ ਤੋਂ ਇਲਾਵਾ ਸਲੇਵਰੀ ਸਾਡੇ 'ਤੇ ਥੋਪੀ ਗਈ ਸੀ। ਇਹ ਸਾਡੀ ਚੁਆਇਸ ਨਹੀਂ ਸੀ। It was not our choice. ਸਾਡੇ 'ਤੇ ਵੀ ਸਲੇਵਰੀ ਥੋਪੀ ਗਈ ਸੀ, ਪਰ ਹੁਣ ਅਸੀਂ ਆਜ਼ਾਦ ਹਾਂ। We are a free country now." ਆਜ਼ਾਦੀ ਦਾ ਤਾਂ ਸੁਆਦ ਹੀ ਕੁਝ ਹੋਰ ਹੁੰਦਾ ਹੈ। ਕਿਸ਼ੋਰ ਬਾਬੂ ਦੇ ਪੁੱਤਰ ਨੇ ਗੌਰ ਨਾਲ ਆਪਣੇ ਬਾਪ ਦੇ ਚਿਹਰੇ ਵੱਲ ਵੇਖਿਆ। ਦੋਵਾਂ ਦੀਆਂ ਅੱਖਾਂ ਮਿਲੀਆਂ। ਕਿਸ਼ੋਰ ਬਾਬੂ ਆਪਣੇ ਪੁੱਤਰ ਦੇ ਮਨੋਭਾਵ ਸਮਝ ਗਿਆ ਸੀ। ਉਹ ਜਾਣਦਾ ਸੀ ਕਿ ਉਸ ਦਾ ਪੁੱਤਰ ਜ਼ਰੂਰ ਬਰ ਜ਼ਰੂਰ ਉਸ ਨੂੰ ਲਾਹਨਤਾਂ ਪਾਉਂਦਿਆਂ ਮਨ ਹੀ ਮਨ ਆਖ ਰਿਹਾ ਹੋਵੇਗਾ, "ਤੁਸੀਂ ਸਵਾਹ ਤੇ ਖੇਹ ਆਜ਼ਾਦ ਹੋ ਗਏ ਹੋ। ਤੁਸੀਂ ਹਾਲੇ ਤੱਕ ਵੀ ਛੂਤ-ਛਾਤ ਤੇ ਪ੍ਰੇਤਾਂ ਤੋਂ ਆਜ਼ਾਦ ਨਹੀਂ ਹੋ ਸਕੇ। ਕਿਹੜੇ ਪਾਸਿਓਂ ਆਜ਼ਾਦ ਹੋਏ ਆਂ ਤੁਸੀਂ? ਹਾਲੇ ਵੀ ਛੋਟੇ-ਵੱਡੇ ਦਾ ਚਿੱਕੜ ਤੁਹਾਡੇ ਮਨਾਂ 'ਚ ਐ। ਵੱਡੇ ਆਏ।" ਰਿਚਰਡ ਪਰਿਵਾਰ ਉਹਨਾਂ ਨੂੰ ਬਾਹਰਲੇ ਗੇਟ ਤੱਕ ਵਿਦਾ ਕਰਨ ਲਈ ਆਇਆ। ਉਹਨਾਂ ਦੇ ਬੱਚੇ ਹੱਸ-ਹੱਸ, ਹੱਥ ਚੁੱਕ-ਚੁੱਕ ਕੇ ਕਹਿ ਰਹੇ ਸਨ, "Bye bye monkey uncle, bye bye monkey uncle, bye bye. Come again monkey uncle." Kishore Sahay ਚਲਾਕੀ ਨਾਲ ਉਹਨਾਂ ਦੇ ਘਰੋਂ ਦੋ ਪੈੱਗ ਤਾਂ ਜ਼ਰੂਰ ਪੀ ਆਇਆ ਸੀ, ਪਰ ਕੁਝ ਖਾਣ ਤੋਂ ਉਸ ਨੇ ਪਰਹੇਜ਼ ਹੀ ਰੱਖਿਆ ਸੀ। ਉਸ ਦਾ ਮਨ ਹੀ ਨਹੀਂ ਕੀਤਾ ਕੁਝ ਖਾਣ ਨੂੰ। ਹਾਲੇ ਵੀ ਪਤਾ ਨਹੀਂ ਉਸ ਦੇ ਅੰਦਰ ਕੀ ਰੜਕੀ ਜਾਂਦਾ ਸੀ। ਹੁਣ ਰਿਚਰਡ ਕਦੀ-ਕਦੀ ਉਸ ਦੀ ਸਾਬ-ਸਲਾਮ ਦੀ ਹੋਣ ਲੱਗ ਪਈ ਸੀ। ਕਈ ਵਾਰ ਕੰਮ ਦੀ ਗੱਲ ਚੱਲਦੀ ਤਾਂ ਰਿਚਰਡ ਦੱਸਣ ਲੱਗ ਪੈਂਦਾ, "ਸਰ, ਕੰਮ ਵੇਲੇ ਅਸੀਂ ਡਰੈੱਸ ਬਦਲ ਲੈਂਦੇ ਹਾਂ। ਕੰਮ ਵਾਲੇ ਕੱਪੜੇ ਕਾਰ 'ਚ ਹੀ ਪਏ ਹੁੰਦੇ ਐ। ਕੰਮ ਤੋਂ ਵਿਹਲੇ ਹੋ ਕੇ ਦੂਜੇ ਕੱਪੜੇ ਪਹਿਨ ਲੈਂਦੇ ਹਾਂ।
ਕੰਮ ਗੰਦਾ ਨਹੀਂ ਲੱਗਦਾ ਤੁਹਾਨੂੰ?" ਇੱਕ ਦਿਨ ਉਸ ਨੇ ਸਹਿਜ ਹੀ ਪੁੱਛਿਆ ਤਾਂ ਰਿਚਰਡ ਤਿੜਕ ਕੇ ਬੋਲਿਆ, "ਡਰਟੀ ਜਾਬ? ਜਾਬ ਵੀ ਕਦੇ ਡਰਟੀ ਹੋਈ ਐ? ਇਹ ਜਾਬ ਮੇਰੀਆਂ ਤੇ ਮੇਰੇ ਟੱਬਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦੀ ਐ। ਸਾਨੂੰ ਸਨਮਾਨ ਨਾਲ ਜਿਊਣ ਦੀ ਤਾਕਤ ਦਿੰਦੀ ਹੈ। ਫਿਰ ਜਾਬ ਡਰਟੀ ਕਿਵੇਂ ਹੋ ਸਕਦੀ ਐ ਭਲਾ?" ਉਸ ਦਾ ਜਵਾਬ ਸੁਣ ਕੇ ਕਿਸ਼ੋਰ ਬਾਬੂ ਦੀ ਹਾਲਤ ਉਸ ਸ਼ਰਾਬੀ ਜਿਹੀ ਹੋ ਗਈ ਜਿਸ ਨੂੰ ਪੀਤੀ ਤੋਂ ਝਿੜਕਾਂ ਪੈ ਕੇ ਹਟੀਆਂ ਹੋਣ ਤੇ ਉਸ ਦੀ ਪੀਤੀ ਲਹਿ ਗਈ ਹੋਵੇ। "ਓਕੇ, ਬਾਏ," ਆਖ ਉਹ ਝੱਟ ਹੀ ਬਾੜ ਕੋਲੋਂ ਖਿਸਕ ਆਇਆ। ਭਾਵੇਂ ਉਸ ਦੇ ਅੰਦਰ ਹਾਲੇ ਵੀ ਕੁਝ ਰੜਕੀ ਜਾ ਰਿਹਾ ਸੀ, ਪਰ ਰਿਚਰਡ ਦੀਆਂ ਗੱਲਾਂ ਨਾਲ ਉਸ ਦੇ ਅੰਦਰ ਜੰਮੀ ਬਰਫ਼ ਕੁਝ ਪਿਘਲਣ ਜ਼ਰੂਰ ਲੱਗ ਗਈ ਸੀ। ਉਸ ਦੇ ਅੰਦਰਲੇ ਗੂੜ੍ਹੇ ਜੰਮੇ ਵਿਚਾਰ ਪਿਘਲਣੇ ਸ਼ੁਰੂ ਹੋ ਗਏ ਸਨ। ਉਸ ਨੂੰ ਉਸ ਦੇ ਬੱਚਿਆਂ ਨੂੰ ਮੰਕੀ ਅੰਕਲ ਕਹਿਣਾ ਵੀ ਬੁਰਾ ਲੱਗਣੋਂ ਲਗਭਗ ਹਟ ਹੀ ਗਿਆ ਸੀ। ਲੱਗਦਾ ਸੀ ਕਿ ਜਿਵੇਂ ਉਸ ਨੇ ਵੀ ਅਮਰੀਕੀ ਬੱਚਿਆਂ ਦੀ ਆਜ਼ਾਦੀ ਤਸਲੀਮ ਕਰ ਲਈ ਸੀ। ਕਈ ਦਿਨ ਉਸ ਨੂੰ ਰਿਚਰਡ ਦੇ ਦਰਸ਼ਨ ਨਾ ਹੋਏ। ਉਹ ਵਾਰ-ਵਾਰ ਗਾਰਡਨ ਦੀ ਬਾੜ ਵੱਲ ਝਾਕਦਾ, ਪਰ ਉੱਥੇ ਸਭ ਕੁਝ ਖਾਲੀ-ਖਾਲੀ ਜਾਪਦਾ। ਉਸ ਨੇ ਆਨੇ-ਬਹਾਨੇ ਆਪਣੇ ਪੁੱਤਰ ਨੂੰ ਵੀ ਰਿਚਰਡ ਬਾਰੇ ਪੁੱਛਿਆ, ਪਰ ਉਸ ਦਾ ਉੱਤਰ ਬਹੁਤ ਹੀ ਸੰਖੇਪ ਹੁੰਦਾ। "ਡੈਡ ਕਿਤੇ ਕੰਮ ਗਏ ਹੋਣੇ ਐ, ਪਤਾ ਨਹੀਂ। ਆਪਾਂ ਪਤਾ ਨਾ ਕਰੀਏ?" ਉਸ ਨੇ ਅਚਾਨਕ ਫਿਰ ਆਖਿਆ ਸੀ। "ਕੋਈ ਨਾ ਡੈਡੀ ਆ ਜਾਣਗੇ, ਐਡੀ ਚਿੰਤਾ ਕਰਨ ਦੀ ਲੋੜ ਨਹੀਂ," ਉਸ ਸਰਸਰੀ ਜਿਹੀ ਆਖ ਛੱਡਿਆ ਸੀ। ਅਚਾਨਕ ਇੱਕ ਦਿਨ ਰਿਚਰਡ ਬਾੜ ਕੋਲ ਆਣ ਪ੍ਰਗਟ ਹੋਇਆ। ਕਿਸ਼ੋਰ ਬਾਬੂ ਹਾਫਲਿਆਂ ਵਾਂਗ ਬਾੜ ਕੋਲ ਜਾ ਕੇ ਇੱਕੋ ਸਾਹੇ ਪੁੱਛਣ ਲੱਗਿਆ, "Where were you, Mister Richard, so many days?" "My mother was dead. ਮੈਂ ਉਸ ਦੇ ਫਿਊਨਰਲ ਲਈ ਗਿਆ ਸੀ," ਰਿਚਰਡ ਨੇ ਅਫ਼ਸੋਸ ਤੇ ਦੁੱਖ ਜਿਹੇ ਨਾਲ ਆਖਿਆ। "Oh, I am sorry. How old she was?" "She was more than eighteen," Richard ਨੇ ਆਖਿਆ। "She was living all alone there?" Kishore Babu ਨੇ ਪੁੱਛਿਆ। "Yes, yes. We believe in personal freedom also." ਉਹ ਇਕੱਲੀ ਰਹਿ ਕੇ ਖੁਸ਼ ਸੀ, ਰਿਚਰਡ ਨੇ ਦੱਸਿਆ, ਪਰ ਸਾਡੇ ਇੰਡੀਆ 'ਚ ਅਸੀਂ ਬਜ਼ੁਰਗਾਂ ਨੂੰ ਇਕੱਲਿਆਂ ਨਹੀਂ ਰਹਿਣ ਦਿੰਦੇ। ਉਹ ਹਮੇਸ਼ਾ ਕਿਸੇ ਨਾ ਕਿਸੇ ਫੈਮਿਲੀ 'ਚ ਰਹਿੰਦੇ ਨੇ। ਬੁਢਾਪੇ 'ਚ ਪੁੱਤਰ ਉਹਨਾਂ ਦੀ ਬੱਚਿਆਂ ਵਾਂਗ ਦੇਖਭਾਲ ਕਰਦੇ ਨੇ, ਕਿਸ਼ੋਰ ਬਾਬੂ ਨੇ ਲਾਚੜ ਕੇ ਆਖਿਆ। ਪਰ ਉਹਨਾਂ ਨੂੰ ਸ਼ਖ਼ਸੀ ਆਜ਼ਾਦੀ ਸੀ? ਰਿਚਰਡ ਨੇ ਹੈਰਾਨ ਹੋ ਕੇ ਪੁੱਛਿਆ। ਆਸ਼ਰਿਤ ਜੀਵਨ 'ਤੇ ਪਹੁੰਚ ਕੇ ਸ਼ਾਇਦ ਸ਼ਖ਼ਸੀ ਆਜ਼ਾਦੀ ਦੀ ਲੋੜ ਨਹੀਂ ਰਹਿੰਦੀ। ਉਦੋਂ ਸੇਵਾ ਦੀ ਲੋੜ ਹੁੰਦੀ ਹੈ, ਆਜ਼ਾਦੀ ਦੀ ਨਹੀਂ। ਹੂੰ, ਕਹਿਣ ਦੇ ਇਲਾਵਾ ਰਿਚਰਡ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ। ਮੈਂ ਤਾਂ ਸਮਝਿਆ ਸੀ ਕਿ ਤੁਸੀਂ ਕਿਤੇ ਬਿਮਾਰ ਹੋ ਗਏ ਹੋਵੋਗੇ, ਜਿਹੜਾ ਇੰਨੇ ਦਿਨ ਦਰਸ਼ਨ ਨਹੀਂ ਹੋਏ। ਮੈਨੂੰ ਤੁਹਾਡੀ ਬਿਮਾਰੀ ਦੀ ਚਿੰਤਾ ਸੀ।
ਕਿਸ਼ੋਰ ਬਾਬੂ ਨੇ ਅਚਾਨਕ ਹੀ ਕਹਿ ਦਿੱਤਾ ਸੀ। Mister, I have no time fall ill. America ਨੂੰ ਚੌਵੀ ਘੰਟੇ ਜਾਗਦਾ ਰੱਖਣ ਲਈ ਸਾਡੇ ਕੋਲ ਬਿਮਾਰ ਹੋਣ ਦਾ ਵੀ ਟਾਈਮ ਨਹੀਂ ਹੈ। We have no time to fall ill, ਉਸ ਹੱਸਦਿਆਂ ਆਖਿਆ। ਇਹ ਸ਼ਬਦ ਬੋਲਦਿਆਂ ਉਸ ਦਾ ਚਿਹਰਾ ਫੁੱਲ ਵਾਂਗ ਖਿੜਿਆ ਨਜ਼ਰ ਆਉਣ ਲੱਗਿਆ ਸੀ। ਤਰੇਲ ਧੋਤੇ ਤਾਜ਼ਾ ਖਿੜੇ ਫੁੱਲ ਜਿਹਾ। ਉਸ ਦੇ ਖਿੜੇ ਚਿਹਰੇ ਨੂੰ ਦੇਖ ਕੇ ਬਾਬੂ ਕਿਸ਼ੋਰ ਸਹਾਇ ਚੁੱਪ ਕਰ ਗਿਆ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਨੂੰ ਬਾਹਰ ਦੀਆਂ ਗੱਲਾਂ ਵਧੀਆ ਲੱਗੀਆਂ ਜਾਂ ਇੰਡੀਆ ਦੀਆਂ, ਇਸ ਬਾਰੇ ਜ਼ਰੂਰ ਸ਼ੇਅਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।